Hello guys, welcome to my new vlog. ਹੋਰ ਕਿਵੇਂ ਜੀ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਮਾਰਨਿੰਗ ਤੇ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਇਸ ਵਕਤ ਖੜੇ ਆ ਬਰਨਾਲਾ ਮੰਡੀ ਦੇ ਵਿੱਚ ਤੇ ਆਪਾਂ ਤੁਹਾਨੂੰ ਅੱਜ ਸਬਜ਼ੀਆਂ ਤੇ ਫਲਾਂ ਦੇ ਰੇਟ ਦਿਖਾਵਾਂਗੇ ਜੀ, ਤੇ ਪਿਆਜ਼ ਤੇ ਆਲੂਆਂ ਦੇ ਜੀ। ਤੇ ਚਲੋ ਆਪਾਂ ਗੱਲਬਾਤ ਕਰਦੇ ਹਾਂ ਆੜ੍ਹਤੀ ਨਾਲ ਜੀ, ਕਿਉਂਕਿ ਅੱਜ ਸਵੇਰ ਤੋਂ ਚਾਰ ਵਜੇ ਤੋਂ ਮੀਂਹ ਪੈਣਾ ਸਟਾਰਟ ਹੋਇਆ ਸੀਗਾ ਤੇ ਹੁਣ ਵੀ ਥੋੜੀ ਥੋੜੀ ਬਾਰਿਸ਼ ਪਈ ਜਾ ਰਹੀ ਹੈ। ਤੇ ਆਪਾਂ ਕਰ- ਗੱਲਬਾਤ ਕਰਦੇ ਹਾਂ ਵੀ ਸਬਜ਼ੀਆਂ ਤੇ ਮੀਂਹ ਨਾਲ ਕੀ ਅਸਰ ਪੈਂਦਾ ਜੀ। ਚਲੋ ਆਪਾਂ ਕਰੀਏ ਗੱਲਬਾਤ ਆੜ੍ਹਤੀਆਂ ਨਾਲ ਜੀ, ਦੇਖਦੇ ਹਾਂ ਵੀ ਕੀ ਅਸਰ ਪਿਆ।
ਅੱਠ ਕਿਲੋ ਇੱਕ ਸੌ ਵੀਹ ਰੁਪਏ ਦੇ।
ਠੀਕ ਹੈ ਜੀ, ਚਲੋ ਆਪਾਂ ਕਰਦੇ ਹਾਂ ਆੜ੍ਹਤੀ ਨਾਲ ਗੱਲ ਜਾ ਕੇ।
ਅੱਠ ਕਿਲੋ ਇੱਕ ਸੌ ਵੀਹ।
ਆਪਾਂ ਭਾਈ ਨਾਲ ਕਰਦੇ ਹਾਂ ਜੀ ਗੱਲਬਾਤ। ਹਾਂਜੀ ਦੋਸਤੋ, ਜੇ ਆੜ੍ਹਤੀ ਦਾ ਨੰਬਰ ਕਿਸੇ ਕਈ ਵਾਰੀ ਮੈਨੂੰ ਮੈਸੇਜ ਕਰਦੇ ਆ ਨਾ ਜੀ, ਉਹਨਾਂ ਨੂੰ ਆੜ੍ਹਤੀ ਦਾ ਨੰਬਰ ਚਾਹੀਦਾ ਹੁੰਦਾ ਤਾਂ ਆਪਾਂ ਆਹ ਕਨੈਕਟ ਦਿੰਦੇ ਹਾਂ ਜੀ ਨੰਬਰ ਅਠਾਨਵੇਂ ਸੱਤ ਸੌ ਤੇਈ ਸੱਤਰ ਪੰਜ ਸੌ ਤੇਈ, ਹਰਪ੍ਰੀਤ ਸਿੰਘ ਹੈ ਜੀ ਧਾਲੀਵਾਲ।
ਇੱਕ ਸੌ ਵੀਹ ਰੁਪਏ ਖੁੱਲੇ ਦੇ ਓਏ।
ਤੇ ਤੁਸੀਂ ਇਹਨਾਂ ਨਾਲ ਆੜ੍ਹਤੀ ਨਾਲ ਕਨੈਕਟ ਕਰ ਸਕਦੇ ਹੋ ਜੀ।
ਤੇ ਤੈਨੂੰ ਮੈਂ ਦਿੰਦਾ ਤਿੰਨ ਸੌ, ਕੋਈ ਨਾ, ਤੈਨੂੰ ਮੈਂ ਦਿੰਦਾ ਬਾਅਦ ਚ।
ਠੀਕ ਹੈ ਜੀ, ਤੇ ਚਲੋ ਆਪਾਂ ਗੱਲਬਾਤ ਕਰਦੇ ਹਾਂ ਜੀ ਹਰਪ੍ਰੀਤ ਨਾਲ ਤੇ ਅੱਜ ਦਾ ਕੀ ਭਾਅ ਜੀ ਇਹਨਾਂ ਦਾ।
ਤਿੰਨ ਸੌ ਅੱਸੀ ਬਾਅਦ ਚ ਦੇਣਾ ਤੈਨੂੰ ਮੈਂ, ਫੜ ਆ ਤਰ ਕਿਹੜੇ ਚ ਵੀਰੇ? ਵੀਹ ਰੁਪਏ ਹੋਰ ਦੇ ਦੇ। ਹੈ।
ਹਾਂਜੀ ਦੋਸਤੋ, ਆਪਾਂ ਹਰਪ੍ਰੀਤ ਹਰਪ੍ਰੀਤ ਸਿੰਘ ਧਾਲੀਵਾਲ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ ਤੇ ਅੱਜ ਸਬਜ਼ੀ ਦਾ ਕੀ ਭਾਅ ਤੇ ਕੀ ਗੱਲਬਾਤ ਆ।
ਆ ਖੀਰੇ ਦੀ ਲਾਈਨ ਉੱਪਰ ਬਣਾ। ਪ੍ਰਦੀਪ, ਆ ਖੀਰੇ ਦੀ ਲਾਈਨ ਉੱਪਰ ਬਣਾ, ਆ ਖੀਰੇ ਦੀ ਲਾਈਨ ਉੱਪਰ ਬਣਾ।
ਹਾਂਜੀ ਵੀਰ ਜੀ, ਅੱਜ ਸਬਜ਼ੀ ਦਾ ਮੀਂਹ ਪੈ ਰਿਹਾ ਸੀਗਾ ਸਵੇਰੇ ਦੇ ਚਾਰ ਵਜੇ ਤੋਂ ਲੈ ਕੇ, ਤੇ ਅੱਜ ਸਬਜ਼ੀਆਂ ਤੇ ਕੀ ਅਸਰ ਆ ਜੀ? ਤੇ ਤੁਸੀਂ ਅੱਜ ਮਾੜਾ ਮੋਟਾ ਸਾਹਮਣੇ ਕਰੋ ਵੀ ਅੱਜ ਕੀ ਰੇਟ ਭਾਅ ਜੀ ਅੱਜ ਸਬਜ਼ੀਆਂ ਦਾ।
ਕੱਦੂ ਦਸ ਤੋਂ ਬਾਰਾਂ। ਹਾਂਜੀ, ਪੰਦਰਾਂ ਰੁਪਏ ਕਿਲੋ।
ਤੇ ਤੁਸੀਂ ਖੀਰੇ ਦਾ ਕੀ ਭਾਅ ਜੀ ਅੱਜ?
ਖੀਰਾ ਦਸ ਰੁਪਏ ਤੋਂ ਤੇਰਾਂ ਰੁਪਏ ਤੱਕ ਚਾਈਨਾ ਖੀਰਾ।
ਅੱਛਾ ਜੀ,
ਪੰਦਰਾਂ ਦੇ ਪੈਸੇ ਚਲੋ ਵੀਹ।
ਤੇ ਭਿੰਡੀ ਦਾ ਕੀ ਭਾਅ ਰਿਹਾ ਜੀ ਅੱਜ?
ਭਿੰਡੀ ਦਸ ਤੋਂ ਪੰਦਰਾਂ।
ਠੀਕ ਹੈ ਜੀ, ਤੇ ਆ ਖਰਬੂਜੇ ਦਾ ਕੀ ਭਾਅ ਜੀ ਅੱਜ?
ਸੱਤ ਅੱਠ ਰੁਪਏ ਕਿਲੋ। ਹੈ? ਨਹੀਂ, ਤੇਰਾਂ ਨਹੀਂ ਲੱਗਣੀ, ਵੀਹ ਰੁਪਏ।
ਤੇ ਆ ਬੈਂਗਣੀ ਦਾ ਕੀ ਭਾਅ ਜੀ ਅੱਜ?
ਨੌ ਦਸ ਰੁਪਏ। ਪੰਦਰਾਂ।
ਕੱਦੂਆਂ ਦਾ ਕੀ ਭਾਅ ਜੀ?
ਕੱਦੂ ਦਸ ਰੁਪਏ ਕਿਲੋ।
ਠੀਕ ਹੈ ਜੀ। ਹਾਂਜੀ ਦੋਸਤੋ, ਮੀਂਹ ਪੈਣ ਕਾਰਨ ਥੋੜਾ ਜਿਹਾ ਸਬਜ਼ੀਆਂ ਦੇ ਅਸਰ ਪਿਆ, ਰੇਟ ਡਾਊਨ ਹੋਇਆ।
ਉਧਰ ਵੀਹ ਰੁਪਏ ਪਈ ਹੈ।
ਠੀਕ ਹੈ ਨਾ ਜੀ। ਤੇ ਸਵੇਰੇ ਚਾਰ ਵਜੇ ਤੋਂ ਮੀਂਹ ਪੈਣਾ ਸਟਾਰਟ ਹੋ ਗਿਆ ਸੀਗਾ ਤੇ ਹਜੇ ਵੀ ਥੋੜੀ ਥੋੜੀ ਬਹੁਤੀ ਕਿਣਮਣੀ ਹੋਈ ਜਾਂਦੀ ਆ, ਮੌਸਮ ਖਰਾਬ ਹੀ ਹੈ ਜੀ।
ਆਪ ਆਪਣਾ ਉੱਤੇ ਲੈਣ ਉੱਚਾ ਕਰੇ ਨੂੰ ਥੋੜਾ। ਹਾਂ ਹਾਂ, ਲੈਣ ਦਾ ਥਾਂ ਖੁੱਲ ਜੂ ਨਾ, ਕੱਦੂ ਉਰੇ ਕੱਢਣਾ, ਪਰ ਕੱਦੂ ਬਹੁਤ ਪਿਆ ਉੱਤੇ ਲੱਭਣਾ ਲੈਣਾ ਡਿੱਗਣ ਨਾ।
ਠੀਕ ਹੈ ਜੀ।
ਉਰੇ ਲਿਆ ਕੱਦੂ।
ਹਾਂਜੀ ਵੀਰ ਜੀ, ਪੇਠੇ ਦਾ ਕੀ ਭਾਅ ਰਿਹਾ ਜੀ ਅੱਜ?
ਪੇਠਾ ਤਿੰਨ ਚਾਰ ਰੁਪਏ ਕਿਲੋ।
ਹਾਂਜੀ ਦੋਸਤੋ, ਤਿੰਨ ਚਾਰ ਰੁਪਏ ਰਿਹਾ ਜੀ ਪੇਠੇ ਦਾ ਭਾਅ ਜੀ ਅੱਜ ਦਾ। ਠੀਕ ਹੈ ਨਾ ਜੀ। ਹਾਂਜੀ ਦੋਸਤੋ, ਆਪਾਂ ਭਿੰਡੀ ਬਾਰੇ ਪੁੱਛਦੇ ਹਾਂ ਬਾਈ ਨੂੰ ਵੀ ਭਿੰਡੀ ਦਾ ਕੀ ਭਾਅ ਜੀ ਤੇ ਟਿੰਡੋ ਦਾ ਕੀ ਭਾਅ। ਵੀਰੇ, ਟਿੰਡੋ ਦਾ ਕੀ ਭਾਅ ਲਾਇਆ?
ਟਿੰਡੋ ਤੀਹ ਰੁਪਏ ਕਿਲੋ ਜੀ।
ਹਾਂਜੀ ਦੋਸਤੋ, ਤੀਹ ਤੋਂ ਪੈਂਤੀ ਰੁਪਏ ਆ ਜੀ ਟਿੰਡੋ ਦਾ ਭਾਅ ਜੀ। ਠੀਕ ਹੈ ਨਹੀਂ, ਕਈ ਵਾਰੀ ਹਲਕੀ ਤੇ ਵਧੀਆ ਦਾ ਰੇਟ ਹੁੰਦਾ ਜੀ ਇਹ। ਠੀਕ ਹੈ ਨਾ ਜੀ। ਭਿੰਡੀ ਦਾ ਕੀ ਰੇਟ ਪਾਇਆ ਜੀ?
ਭਿੰਡੀ ਵੀਹ ਰੁਪਏ।
ਹਾਂਜੀ, ਸੌ ਰੁਪਏ ਦੀ ਬਨਸੇਰੀ ਆ ਜੀ। ਠੀਕ ਹੈ ਨਾ ਜੀ, ਛੇ ਕਿਲੋ ਵੀ ਪਾ ਦਿੰਦੇ ਆ ਜੀ। ਠੀਕ ਹੈ, ਭਿੰਡੀ ਤਾਂ ਇੰਨੀ ਜ਼ਿਆਦਾ ਮੰਦੀ ਹੋ ਰਹੀ ਆ। ਠੀਕ ਹੈ ਨਾ ਜੀ। ਤੇ ਮਿਰਚ ਦਾ ਕੀ ਭਾਅ ਲਾਇਆ ਬਾਈ?
ਪੰਦਰਾਂ ਰੁਪਏ ਜੀ।
ਹਾਂਜੀ ਦੋਸਤੋ, ਮਿਰਚ ਦਾ ਭਾਅ ਹੈਗਾ ਪੰਦਰਾਂ ਰੁਪਏ ਜੀ। ਤੇ ਖਰਬੂਜਿਆਂ ਦਾ ਭਾਅ ਕੀ ਲਾਇਆ?
ਪੰਜ ਰੁਪਏ ਜੀ।
ਹਾਂਜੀ, ਪੰਜ ਰੁਪਏ ਖਰਬੂਜਿਆਂ ਦਾ ਭਾਅ ਜੀ। ਠੀਕ ਹੈ ਨਾ ਜੀ। ਤੇ ਅੱਜ ਮੀਂਹ ਕਾਰਨ ਤੇ ਬਹੁਤ ਥੋੜਾ ਜਿਹਾ ਅਸਰ ਪੈ ਰਿਹਾ ਸਬਜ਼ੀਆਂ ਤੇ।
ਤੇ ਦੇਖੋ ਜੀ, ਪਾਣੀ ਪਾਣੀ ਹੋਇਆ ਪਿਆ ਜੀ ਬਹੁਤ ਜ਼ਿਆਦੇ, ਤੇ ਮੀਂਹ ਵਾਲਾ ਵੀ ਮੌਸਮ ਜ਼ਿਆਦਾ ਖਰਾਬ ਹੀ ਆ। ਤੇ ਚੌਲੇ ਦੋਸਤੋ ਡੇਢ ਸੌ ਰੁਪਏ ਨੂੰ ਗਣਸੇਰੀ ਆ ਜੀ, ਠੀਕ ਹੈ ਨਾ ਜੀ। ਤੇ ਗਵਾਰੇ ਦੀ ਫਲੀ ਤੁਹਾਨੂੰ ਦੱਸੀ ਦਿੱਤਾ ਸੀਗਾ ਨਾ ਜੀ। ਤੋਰੀ ਦਸ ਤੋਂ ਪੰਦਰਾਂ ਰੁਪਏ ਆ ਜੀ। ਚਲੋ ਆਪਾਂ ਕਰੇਲਿਆਂ ਦਾ ਭਾਅ ਜੀ ਹੈਗਾ ਗਾ ਪੰਦਰਾਂ ਰੁਪਏ ਕਿਲੋ ਕਿਲੋ।
ਤੀਹ
ਤੇ ਆਪਾਂ ਆੜ੍ਹਤੀ ਦਾ ਨੰਬਰ ਵੀ ਤੁਹਾਡੇ ਨਾਲ ਮੈਨੇਜ ਕਰਦੇ ਹਾਂ ਜੀ, ਜੋ ਵੀ ਤੁਸੀਂ ਆੜ੍ਹਤੀ ਨਾਲ ਗੱਲਬਾਤ ਕਰਨੀ ਆ ਤਾਂ ਆਪਾਂ ਫਰੂਟ ਵਾਲੇ ਮਿਰਚ ਤਾਜੀ ਆ ਕਮਲ ਫਰੂਟ ਕੰਪਨੀ ਵਾਲਿਆਂ ਦੇ।
ਅਠਾਈ ਤੇ ਤੀਹ ਹਾਂ, ਵਿਕ ਗਏ ਦਸ ਬਾਰਾਂ ਰੁਪਏ ਵਿਕ।
ਚਲੋ ਆਪਾਂ ਇਹਨਾਂ ਦਾ ਨੰਬਰ ਵੀ ਤੁਹਾਨੂੰ ਦੱਸਾਂਗੇ ਵੀ ਨੰਬਰ ਕਿਹੜਾ ਜੀ, ਠੀਕ ਹੈ ਨਾ ਜੀ। ਆ ਦੇਖੋ ਜੀ, ਮੀਂਹ ਪਈ ਜਾਂਦਾ ਤੇ ਆਪਾਂ ਗੱਲਬਾਤ ਕਰਦੇ ਆਂ ਵੀ ਟਮਾਟਰ ਦਾ ਅੱਜ ਦਾ ਕੀ ਭਾਅ ਰਿਹਾ ਜੀ, ਠੀਕ ਹੈ ਨਾ ਜੀ। ਤੇ ਸ਼ਿਮਲਾ ਮਿਰਚ ਦਾ ਵੀ ਦੁਬਾਰਾ ਪੁੱਛਾਂਗੇ ਆਪਾਂ ਵੀ ਕੀ ਭਾਅ ਰਿਹਾ ਸ਼ਿਮਲਾ ਮਿਰਚ ਦਾ।
ਉਹ ਲੈ ਜਾ, ਉਹ ਲੱਗ ਜੋ ਤੈਨੂੰ ਟਮਾਟਰ ਲੱਗ ਜੂ ਬਾਈ ਤੇਰਾਂ
ਹਾਂਜੀ ਬਾਈ, ਆਪਾਂ ਰਣਜੀਤ ਬਾਈ ਨਾਲ ਕਰਦੇ ਆਂ ਗੱਲ ਜੀ ਆਪਾਂ ਵੀ ਅੱਜ ਟਮਾਟਰ ਦਾ ਕੀ ਭਾਅ ਰਿਹਾ ਤੇ ਸਬਜ਼ੀਆਂ ਤੇ ਕੀ ਅਸਰ ਪਿਆ ਟਮਾਟਰ ਤੇ, ਵੀ ਮੀਂਹ ਦਾ ਕੰਮ ਮੀਂਹ ਪੈ ਰਿਹਾ ਸੀਗਾ ਸਵੇਰ ਤੋਂ ਹੀ ਚਾਰ ਵਜੇ ਤੋਂ ਲੈ ਕੇ।
ਨੈਟ ਫਿਰ।
ਚਲੋ ਆਪਾਂ ਗੱਲਬਾਤ ਕਰੀਏ ਜੀ ਰਣਜੀਤ ਨਾਲ ਹੀ। ਹਾਂਜੀ ਬਾਈ ਰਣਜੀਤ, ਠੀਕ ਹੋ ਬਾਈ?
ਹਾਂਜੀ ਹਾਂਜੀ ਬਾਈ।
ਤੇ ਟਮਾਟਰ ਦਾ ਕੀ ਭਾਅ ਲਾਤਾ ਬਾਈ?
ਬਾਈ ਟਮਾਟਰ ਵਿਕਿਆ ਦਸ ਰੁਪਏ ਤੋਂ ਲੈ ਕੇ ਤੇਰਾਂ ਰੁਪਏ ਤੱਕ।
ਅੱਛਾ ਜੀ, ਤੇ ਹਲਕਾ ਟਮਾਟਰ ਕੀ ਭਾਅ ਲਾਇਆ ਜੀ ਇਹ?
ਹਲਕਾ ਟਮਾਟਰ ਛੇ ਰੁਪਏ ਕਿਲੋ ਜੀ।
ਛੇ ਰੁਪਏ ਕਿਲੋ ਜੀ। ਤੇ ਆਪਣਾ ਮਿ- ਮਿਰਚ ਦਾ ਕੀ ਭਾਅ ਲਾਇਆ ਤੁਸੀਂ ਨੇ?
ਮਿਰਚ ਤੇਰਾਂ ਰੁਪਏ ਕਿਲੋ ਜੀ।
ਅੱਛਾ ਜੀ। ਹਾਂ ਬਾਈ ਰਣਜੀਤ, ਸ਼ਿਮਲਾ ਮਿਰਚ ਕੀ ਰੇਟ ਲਾਈ ਆ ਬਾਈ?
ਤੇਰਾਂ ਰੁਪਏ ਕਿਲੋ ਜੀ। ਬ- ਲੈਣੇ ਤਾਂ ਬੋਲ ਆ ਉਰੇ ਆ, ਉਰੇ ਆ ਜਾ ਉਰੇ। ਸ਼ਿਮਲਾ ਮਿਰਚ ਹੈਗੀ ਆ ਬਾਈ ਜੀ ਅਠਾਈ ਤੋਂ ਲੈ ਕੇ ਤੀਹ ਰੁਪਏ ਕਿਲੋ ਤੱਕ।
ਅਠਾਈ ਤੋਂ ਤੀਹ ਰੁਪਏ ਜੀ ਸ਼ਿਮਲਾ ਮਿਰਚ ਜੀ।
ਜਿਹੜੀ ਨਰਮ ਮਿਰਚ ਆ ਉਹ ਹੈਗੀ ਆ ਪੱਚੀ ਰੁਪਏ ਕਿਲੋ ਜੀ।
ਹਾਂਜੀ, ਬਹੁਤ ਵਧੀਆ ਸ਼ਿਮਲਾ ਮਿਰਚ ਹੈ ਜੀ ਇਹ, ਠੀਕ ਹੈ ਨਾ ਜੀ।
ਜਿਹੜੀ ਹਲਕੇ ਥੋੜੇ ਜੀ। ਟਮਾਟਰ ਕੀ ਰੇਟ ਆ ਬਾਈ? ਬਾਈ ਵਜਨ ਕਰ ਲਿਆ ਇਹਦਾ?
ਤੇ ਰਣਜੀਤ ਬਾਈ ਦਾ ਆਪਾਂ ਤੁਹਾਨੂੰ ਨੰਬਰ ਵੀ ਦੱਸ ਦਿਆਂ ਵੀ ਆੜ੍ਹਤੀ ਦਾ ਤੁਸੀਂ ਨੰਬਰ ਤੇ ਕਨੈਕਟ ਵੀ ਕਰ ਸਕਦੇ ਹੋ, ਆਪਾਂ ਤੁਹਾਨੂੰ ਦੱਸ ਦਿਆਂ।
ਹੈ ਬਾਈ।
ਬਾਈ ਜੀ, ਤੁਹਾਡਾ ਆਪਦਾ ਨੰਬਰ ਵੀ ਦੱਸ ਦਿਓ ਇੱਕ ਵਾਰ, ਕਈ ਵਾਰੀ ਮੈਸੇਜ ਕਰਦੇ ਆਪਾਂ ਨੂੰ ਵੀ ਆੜ੍ਹਤੀ ਦਾ ਨੰਬਰ ਦੇ ਦਿਓ, ਤੁਸੀਂ ਇੱਕ ਵਾਰ ਨੰਬਰ ਬੋਲ ਦਿਓ ਆਪਣਾ, ਕਿੰਨੇ ਨੰਬਰ ਹੈ ਜੀ?
ਬਾਈ ਬਾਈ ਚੁਰਾਨਵੇਂ ਇੱਕ ਸੌ ਤਿਹੱਤਰ ਜ਼ੀਰੋ ਤੀਹ ਤੇਰਾਂ ਜੀ।
ਹਾਂਜੀ, ਤੁਹਾਨੂੰ ਦਿਖਾ। ਰਣਜੀਤ ਨੂੰ ਐਂ ਵੀ ਪੁੱਛਦੇ, ਅੱਜ ਸਵੇਰ ਤੋਂ ਮੀਂਹ ਪੈ ਰਿਹਾ ਸੀਗਾ ਵੀ ਅੱਜ ਮੀਂਹ ਨਾਲ ਸਬਜ਼ੀਆਂ ਤੇ ਕੀ ਅਸਰ ਪਿਆ ਟਮਾਟਰ ਤੇ, ਵੀ ਵਿਕ ਰਿਹਾ ਜਾਂ ਨਹੀਂ ਵਿਕ ਰਿਹਾ। ਤੇ ਸ਼ਿਮ- ਹਾਂ ਬਾਈ ਰਣਜੀਤ, ਆ ਤੇ ਟਮਾਟਰ ਤੇ ਕੋਈ ਅਸਰ ਪਿਆ ਵੀ ਅੱਜ ਸਵੇਰ ਤੋਂ ਚਾਰ ਵਜੇ ਤੋਂ ਮੀਂਹ ਪੈ ਰਿਹਾ ਸੀਗਾ?
ਬਾਈ ਬਹੁਤ ਅਸਰ ਪਿਆ, ਬਹੁਤ ਜ਼ਿਆਦੇ।
ਅੱਛਾ ਜੀ।
ਗਾਹਕ ਬਹੁਤ ਘੱਟ ਆਇਆਗਾ। ਨਹੀਂ ਇਹੀ ਟਮਾਟਰ ਪੰਦਰਾਂ ਅਠਾਰਾਂ ਰੁਪਏ ਵਿਕਣਾ ਸੀਗਾ, ਅੱਜ ਦਸ ਤੋਂ ਲੈ ਕੇ ਤੇਰਾਂ ਰੁਪਏ ਵਿਕਿਆ ਟਮਾਟਰ।
ਹਾਂਜੀ। ਅੱਛਾ ਜੀ। ਵੀ ਮੀਂਹ ਪੈਣ ਦੇ ਕਾਰਨ ਥੋੜਾ ਜਿਹਾ ਮੰਦਾ ਹੀ ਹੋ ਜਾਂਦਾ।
ਤੇ ਗਾਹਕ ਘੱਟ ਜਾਂਦਾਗਾ,
ਹਾਂਜੀ ਹਾਂ, ਗਾਹਕ ਘਟ ਜਾਂਦਾ ਕਿਉਂਕਿ ਜਿਹੜੇ ਦੂਰੋਂ ਆਉਂਦੇ ਆ ਗਾਹਕ ਪੈਂਦਾ ਨਹੀਂ ਗਾਹਕ ਉਹ।
ਉਹ ਮੀਂਹ ਕਰਕੇ ਆਉਂਦੇ ਨਹੀਂ ਗਾਹਕ ਜੀ ਦੂਰੋਂ।
ਹਾਂਜੀ, ਬਹੁਤ ਘੱਟ ਮੰਡੀ ਦੇ ਵਿੱਚ ਗਾਹਕ ਪੈਂਦਾ ਜੀ, ਜਿਹਦੇ ਕਿਉਂਕਿ ਅੱਜ ਸਵੇਰ ਤੋਂ ਚਾਰ ਵਜੇ ਤੋਂ ਮੀਂਹ ਪੈਣਾ ਸਟਾਰਟ ਹੋ ਗਿਆ ਸੀਗਾ। ਹਾਂਜੀ ਬਾਈ ਜੀ, ਆਪਾਂ ਗੱਲਬਾਤ ਕਰਦੇ ਹਾਂ ਜੀ ਅੱਜ ਭਿੰਡੀ ਦੇ ਚੀਜ਼ੂਆਂ ਦਾ ਕੀ ਭਾਅ ਰਿਹਾ ਜੀ ਅੱਜ ਤੇ ਤੋਰੀਆਂ ਦਾ ਜੀ, ਫੜੀਆਂ ਤੇ ਗੱਲਬਾਤ ਕਰਦੇ ਹਾਂ ਆਪਾਂ ਤੇ ਅੱਜ ਦਾ ਕੀ ਭਾਅ ਰਿਹਾ ਬਾਪੂ ਨਾਲ ਕਰਦੇ ਹਾਂ ਆਪਾਂ ਗੱਲਬਾਤ, ਠੀਕ ਹੈ ਜੀ।
ਚਲੋ ਗੱਲਬਾਤ ਕਰੀਏ ਆਪਾਂ। ਹਾਂਜੀ ਬਾਪੂ ਜੀ, ਠੀਕ ਹੋ ਜੀ?
ਠੀਕ ਹੈ ਜੀ, ਠੀਕ ਹੈ।
ਹਾਂਜੀ, ਅੱਜ ਫਿਰ ਮੀਂਹ ਚ ਪਹੁੰਚ ਗਏ ਤੁਸੀਂ ਵੀ ਹੈਰਾਂ ਹੈ?
ਇਹ ਜੀ ਪਹੁੰਚਣਾ ਜੀ, ਹੁਣ ਮਾਲ ਤੋੜਿਆ ਸੀ, ਉਹ ਤਾਂ ਲੈ ਕੇ ਆਉਣਾ ਸੀ।
ਹਾਂ, ਇਹ ਸਵੇਰ
ਬੰਦਾ ਤੇ ਠੰਡਾ ਵੇਚਣਾ ਹੈਗਾ ਹੀ ਆ।
ਸਵੇਰ ਤੋਂ ਲੱਗ ਗਿਆ ਦੀ ਚਾਰ ਵਜੇ ਤੋਂ ਮੀਂਹ ਪੈਣਾ।
ਹਾਂਜੀ ਹਾਂਜੀ।
ਤੇ ਫਿਰ ਅੱਜ ਬੈਂਗਣੀ ਦਾ ਕੀ ਭਾਅ ਕਰਤਾ ਜੀ ਅੱਜ?
ਮੈਂਗਣੀ ਮੰਦੀ ਹੋਈ ਆ, ਮੈਂਗਣੀ ਹੁਣ ਪੈਸੇ। ਇਹ ਸੌ ਦੀ ਪੰਜ ਕਿਲੋ ਪਾਉਣੇ ਜੀ।
ਠੀਕ ਹੈ ਜੀ। ਤੇ ਚੀਚੂ ਵਾਲਾ ਕੀ ਭਾਅ ਲਾਇਆ ਜੀ ਤੁਸੀਂ ਨੇ?
ਚੂਚੂ ਵੀ ਸੌ ਦਾ ਪੰਜ ਕਿਲੋ ਹੈ ਜੀ।
ਸੌ ਦਾ ਪੰਜ ਕਿਲੋ ਕਰਤਾ ਜੀ ਇਹ ਵੀ।
ਹਾਂ ਜੀ, ਸੌ ਦਾ ਪੰਜ ਕਿਲੋ ਇਹ ਵੀ।
ਤੋਰੀ ਕੀ ਭਾਅ ਲਾਤੀ ਜੀ?
ਤੋਰੀ ਵੀ ਸੌ ਦੀ ਪੰਜ ਕਿਲੋ ਹੈ ਜੀ।
ਸ਼ਿਮਲਾ ਮਿਰਚ ਕੀ ਰੇਟ ਪਾਉਣੇ ਜੀ ਬਾਈ?
ਸ਼ਿਮਲਾ ਮਿਰਚ ਚਾਲੀ ਰੁਪਏ ਕਿਲੋ।
ਅੱਛਾ ਜੀ, ਵੀ ਕਿਲੋ ਵਾਲਾ ਆਉਂਦਾ ਬੰਦਾ, ਕਿਲੋ ਵਾਲਾ ਰੇਟ ਵੀ ਪਾ ਦਿੰਦੇ ਹੋ ਤੁਸੀਂ ਇਹ।
ਹਾਂਜੀ ਹਾਂਜੀ, ਦੋ ਸੌ ਦਾ ਪੰਜ ਕਿਲੋ ਸ਼ਿਮਲਾ।
ਠੀਕ ਹੈ ਜੀ। ਚਿੱਬੜਾਂ ਦਾ ਕੀ ਭਾਅ ਲਾਤਾ ਬਈ ਅੱਜ?
ਚਿੱਬੜ ਚਿੱਬੜ ਡੇਢ ਸੌ ਦਾ ਪੰਜ ਕਿਲੋ ਹੈ ਜੀ।
ਅੱਛਾ ਜੀ, ਧੰਨਵਾਦ ਵੀਰ ਜੀ ਤੁਹਾਡਾ ਰੇਟ ਦੱਸਣ ਲਈ। ਹਾਂਜੀ ਬਾਈ ਜੀ, ਚੌਲੇ ਕੀ ਭਾਅ ਲਾਤੀ? ਬਾਈ ਨੂੰ ਆਪਾਂ ਗੱਲਬਾਤ ਕਰਦੇ ਵੀ ਚੌਲਿਆਂ ਦਾ ਕੀ ਭਾਅ ਜੀ। ਚੌਲੇ ਕੀ ਭਾਅ ਲਾਤੀ ਬਾਈ ਆਹ ਅੱਜ?
ਚੌਲਾਂ ਦਾ ਜੀ ਡੇਢ ਸੌ ਦੇ ਜੀ, ਡੇਢ ਸੌ ਦੇ ਪੰਜ ਕਿਲੋ ਦਾ ਜੀ।
ਅੱਛਾ, ਭਿੰਡੀ ਕੀ ਭਾਅ ਲਾਤੀ ਬਾਈ?
ਭਿੰਡੀ ਸੌ ਦੀ ਪੰਜ ਕਿਲੋ ਜੀ।
ਅੱਛਾ, ਅੱਜ ਫਿਰ ਮੀਂਹ 'ਚ ਤਾਂ ਨਹੀਂ ਪਰੇਸ਼ਾਨ ਹੋਏ? ਅੱਜ ਮੀਂਹ ਵੀ ਬਹੁਤ, ਮੌਸਮ ਖਰਾਬ ਹੀ ਅੱਜ।
ਹਾਂਜੀ, ਥੋੜੀ ਜਿਹੀ ਪਰੇਸ਼ਾਨੀ ਦਾ ਇਹ ਕਰਨਾ ਪਿਆ ਜੀ ਸਾਨੂੰ ਸਾਹਮਣਾ, ਪਰ ਫਿਰ ਵੀ ਅੱਜ ਵੇਚ ਦਾਂਗੇ ਸੌਦਾ ਜੀ।
ਚਲੋ ਠੀਕ ਹੈ ਜੀ, ਥੋੜੀ ਜਿਹੀ ਮੁਸ਼ਕਲ ਤਾਂ ਆਉਂਦੀ ਆ ਮੀਂਹ ਦੇ ਵਿੱਚ ਵੇਚਣ ਦਾ ਸਬਜ਼ੀ ਦੇ।
ਹਾਂਜੀ, ਮੌਸਮ ਦੇ ਜੀ ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ ਥੋੜੀ ਕੀ ਜੀ, ਬਹੁਤ ਮੁਸ਼ਕਲ ਹੈ ਮੀਂਹ ਜੀ, ਬਹੁਤ ਜ਼ਿਆਦਾ ਸਾਹਮਣਾ ਕਰਨਾ ਪਿਆ ਜੀ ਬਾਤ।
ਠੀਕ ਹੈ ਵੀਰ ਜੀ, ਠੀਕ ਹੈ, ਧੰਨਵਾਦ ਜੀ। ਤੇ ਆ ਗਵਾਰੇ ਦੀ ਫਲੀ ਕੀ ਰੇਟ ਪਾਉਣੀ ਜੀ ਅੱਜ?
ਦੁਬਾਰਾ ਹੀ ਫੜੀ ਵੀ ਡੇਢ ਸੌ ਜੀ।
ਡੇਢ ਸੌ ਰੁਪਏ ਹੋ ਗਈ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਦੋਸਤੋ, ਮੀਂਹ ਕਾਰਨ ਥੋੜਾ ਜਿਹਾ ਮੰਦਾ ਹੀ ਰਿਹਾ ਅੱਜ ਜੀ, ਠੀਕ ਹੈ ਨਾ ਜੀ।
ਮੰਦੀ ਹੈ ਜੀ।
ਥੋੜਾ ਜਿਹਾ ਮੀਂਹ ਸਵੇਰ ਤੋਂ ਪੈਣਾ ਸਟਾਰਟ ਹੋ ਗਿਆ ਸੀਗਾ। ਹਾਂਜੀ ਬਾਈ, ਚੱਲਦੇ ਆਪਾਂ ਗਾਹਾਂ ਗੱਲਬਾਤ ਕਰਦੇ ਆਂ ਵੀ ਅੱਜ ਤਰਬੂਜ ਦਾ ਕੀ ਭਾਅ ਰਿਹਾ ਤੇ ਤੁਹਾਨੂੰ ਤੇ ਗਿਟਾਰ ਦਾ ਕੀ ਭਾਅ ਰਿਹਾ ਜੀ ਅੱਜ ਤੇ ਪਰਮਲ ਦਾ ਕੀ ਭਾਅ ਜੀ। ਆਪਾਂ ਬਾਈ ਨਾਲ ਕਰਦੇ ਆਂ ਗੱਲਬਾਤ।
ਹੈਗਾ ਤੀਹ ਰੁਪਏ ਕਿਲੋ ਸਰ।
ਪਰਮਲ ਦਾ ਕੀ ਭਾਅ ਲਾਇਆ ਜੀ?
ਤੀਹ ਰੁਪਏ ਕਿਲੋ, ਤੀਹ ਰੁਪਏ ਕਿਲੋ ਕਟਾ रहेगा बीस रुपए किलो जी।
ਅੱਛਾ ਜੀ, ਅੱਛਾ, ਗਿਟਾਰ ਵੀਹ ਰੁਪਏ ਕਿਲੋ ਹੈ ਜੀ।
हाँ जी।
ਅੱਜ ਫਿਰ ਤੁਸੀਂ ਨੇ ਕੱਟ ਕੇ ਨਹੀਂ ਲਾਈ ਅੱਜ ਇਹ?
हाँ यार, काट के बना रहा है सर।
ਅੱਛਾ, ਲੇਟ ਹੋ ਗਏ ਮੀਂਹ ਕਾਰਨ ਨਾ ਜੀ।
हाँ, महीना लेट हो गई।
ਅੱਛਾ, ਸਵੇਰੇ ਚਾਰ ਵਜੇ ਲੱਗ ਗਿਆ ਸੀ ਮੀਂਹ ਪੈਣਾ ਨਾ ਜੀ ਬਰਨਾਲੇ। ਦੋਸਤੋ, ਮੀਂਹ ਕਾਰਨ ਨਾ ਥੋੜੇ ਜਿਹੇ ਬੰਦੇ ਸਾਰੇ ਲੇਟ ਹੀ ਨੇ ਅੱਜ, ਠੀਕ ਹੈ ਨਾ ਜੀ, ਤੇ ਹਜੇ ਕੱਟਿਆ ਨਹੀਂ ਕੁਝ ਵੀ। ਚਲੋ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ ਸਬਜ਼ੀਆਂ ਬਾਰੇ ਵੀ ਅੱਜ ਕੀ ਭਾਅ ਰਿਹਾ ਜੀ ਸਬਜ਼ੀਆਂ ਦਾ। ਹਾਂਜੀ ਦੋਸਤੋ, ਬਾਈ ਨਾਲ ਕਰਦੇ ਹਾਂ ਗੱਲਬਾਤ ਆਪਾਂ ਫੜੀ ਤੇ ਵੀ ਅੱਜ ਕੀ ਰੇਟ ਪਾ ਰਹੇ ਨੇ ਜੀ ਅੱਜ ਮੀਂਹ ਦੇ ਕਾਰਨ। ਤੇ ਗਾਜਰਾਂ ਦਾ ਕੀ ਭਾਅ ਲਾਤਾ ਬਾਈ? ਗਾਜਰਾਂ ਦਾ ਕੀ ਭਾਅ ਲਾਤਾ? ਵੀਹ ਰੁਪਏ ਕਿਲੋ ਜੀ। ਤੇ ਖੀਰਾ ਕੀ ਭਾਅ ਲਾਤਾ ਜੀ? ਖੀਰਾ ਕੀ ਭਾਅ ਲਾਤਾ ਬਾਈ? ਕਰੇਲਾ ਬਾਈ? ਹਾਂਜੀ ਦੋਸਤੋ, ਵੀਹ ਰੁਪਏ ਕਿਲੋ ਕਰੇਲਾ ਹੈ ਜੀ ਬਾਹਰ ਪਾਉਂਦੇ ਜੀ। ਤੇ ਸ਼ਿਮਲਾ ਮਿਰਚ ਕੀ ਭਾਅ ਲਾਤਾ ਜੀ? ਨਿੰਬੂ ਦਾ ਕੀ ਭਾਅ ਬਾਈ?
ਲਗਾ ਦੇਂਗੇ ਯਾਰ, ਕਿਲੋ ਪਾ
ਨਿੰਬੂ ਸੱਠ ਰੁਪਏ ਭਾਅ ਜੀ ਨਿੰਬੂ ਦਾ, ਤੇ ਬਾਹਰ ਫੜੀ ਤੇ ਪਵਾਉਣਾ ਜੀ, ਬਾਹਰ ਕਿਲੋ ਦਾ ਭਾਅ ਜੀ ਇਹ। ਤੇ ਮਟਰ ਦਾ ਕੀ ਭਾਅ ਲੱਗਦਾ ਬਾਈ?
ਬੜਾ ਤੀਹ ਰੁਪਏ ਕਿਲੋ ਜੀ।
ਮਟਰ ਤੀਹ ਰੁਪਏ ਕਿਲੋ ਆ ਜੀ ਮਟਰ ਦਾ ਭਾਅ ਜੀ, ਠੀਕ ਹੈ ਨਾ ਜੀ। ਚਲੋ ਦੋਸਤੋ, ਆਪਾਂ ਹੁਣ ਅੱਜ ਗੱਲਬਾਤ ਕਰਦੇ ਹਾਂ ਜਾ ਕੇ ਆਪਾਂ ਵੀ ਕੀ ਭਾਅ ਰਿਹਾ ਜੀ ਉਧਰ। ਹਾਂਜੀ ਦੋਸਤੋ, ਆਪਾਂ ਤਰਬੂਜ ਤਰਬੂਜ ਬਾਰੇ ਵੀ ਗੱਲਬਾਤ ਕਰੀਏ ਆਪਾਂ ਵੀ ਤਰਬੂਜ ਦਾ ਅੱਜ ਦਾ ਕੀ ਭਾਅ ਰਿਹਾ ਜੀ। ਚਲੋ ਕਰੀਏ ਗੱਲਬਾਤ ਆਪਾਂ ਤਰਬੂਜ ਨਾਲ, ਤਰਬੂਜ ਵਾਲਿਆਂ ਨਾਲ ਜੀ, ਠੀਕ ਹੈ ਜੀ। ਚਲੋ ਆਪਾਂ ਨੇ ਤੁਹਾਨੂੰ ਸਬਜ਼ੀਆਂ ਦੇ ਰੇਟ ਤਾਂ ਤੁਹਾਨੂੰ ਦਿਖਾਈ ਦਿੱਤੇ ਜੀ ਆਪਾਂ ਨੇ। ਚਲੋ ਆਪਾਂ ਗੱਲਬਾਤ ਕਰਦੇ ਹਾਂ ਜਾ ਕੇ ਉੱਧਰ ਵੀ ਤੇ ਤਰਬੂਜ ਵਾਲਿਆਂ ਨਾਲ ਵੀ ਅੱਜ ਤਰਬੂਜ ਦਾ ਕੀ ਭਾਅ ਲਾਇਆ ਜੀ। ਠੀਕ ਆ, ਉਹ ਬਾਈ ਖੜੇ ਨੇ ਆਪਾਂ। ਹੋਰ ਬਾਈ ਠੀਕ ਹੋ ਬਾਈ? ਹੋਰ ਕਾਇਮ ਹੋ? ਫਿਰ ਪਹੁੰਚ ਗਏ ਮੀਂਹ ਚ ਹੈ? ਬਰਨਾਲੇ ਦਾ ਮੀਂਹ ਪਈ ਜਾਂਦਾ ਸੀ ਅੱਜ ਤੜਕੇ ਦਾ। ਹਾਂਜੀ ਦੋਸਤੋ, ਆਪਾਂ ਬਾਈ ਨਾਲ ਕਰਦੇ ਆਂ ਵੀ ਅੱਜ ਤਰਬੂਜ ਦਾ ਕੀ ਭਾਅ ਰਿਹਾ ਜੀ ਅੱਜ। ਤੇ ਬਾਈ ਤਰਬੂਜ ਦਾ ਅੱਜ ਕੀ ਭਾਅ ਰਿਹਾ ਜੀ ਅੱਜ?
ਰੋਜ਼ ਦੇ ਵੀਰੇ ਪੰਜ ਛੇ ਰੁਪਏ ਕਿਲੋ ਬਾਈ ਜੀ।
ਹਾਂਜੀ ਦੋਸਤੋ, ਪੰਜ ਰੁਪਏ ਤੇ ਛੇ ਰੁਪਏ ਰਿਹਾ ਜੀ ਤਰਬੂਜ ਦਾ ਰੇਟ ਜੀ, ਠੀਕ ਹੈ ਨਾ ਜੀ। ਡਾਊਨ ਹੀ ਆ ਤਰਬੂਜ ਦਾ ਰੇਟ ਤਾਂ। ਤੇ ਆਹ ਦੇਖੋ ਜੀ, ਬਹੁਤ ਵਧੀਆ ਤਰਬੂਜ ਆ ਜੀ, ਲਾਲ ਆ ਪੂਰਾ ਵਧੀਆ। ਬਾਈ ਜੇ ਲੈਣ ਆਉਂਦੇ ਆ ਤਾਂ ਕਿੰਨੋ ਕਿੰਨੇ ਕਿਲੋ ਦੀ ਭਰਤੀ ਕਰਦੇ ਹੋ ਤੁਸੀਂ ਬਾਈ?
ਪਰਤੀ ਵੀਰੇ ਦੇਖੋ ਦੇਖ ਵੀਰੇ, ਪੰਜਾਹ ਕਿਲੋ ਸੱਠ ਕਿਲੋ ਕੱਟਾ ਹੁੰਦਾ ਵੀਰੇ।
ਅੱਛਾ, ਵੀ ਘੱਟੋ ਘੱਟ ਪੰਜਾਹ ਸੱਠ ਕਿਲੋ ਹੋਣਾ ਹੀ ਚਾਹੀਦਾ ਜੇ ਘੱਟ ਵਾਲਾ।
ਖੁੱਲਾ ਵੀਰੇ ਵਧੀਆ ਉਦੋਂ ਮਿਲਦਾ ਵੀਰੇ, ਖੁੱਲਾ ਨਹੀਂ ਦਿੰਦੇ ਬਾਈ ਜੀ।
ਅੱਛਾ, ਖੁੱਲਾ ਨਹੀਂ ਦਿੰਦੇ ਕਿਸੇ ਨੂੰ ਵੀ? ਠੀਕ ਆ ਬਾਈ ਜੀ, ਇਹ ਪੂਰਾ ਜਿਹਨੇ ਲੈਣਾ ਪੰਜਾਹ ਸੱਠ ਕਿਲੋ ਹੀ ਲੈਣਾ ਪੈਣਾ। ਜੇ ਕਿਸੇ ਨੇ ਲੈਣਾ ਤਾਂ ਪੰਜ ਪੰਜ ਰੁਪਏ ਜਾਂ ਛੇ ਰੁਪਏ ਕਿਲੋ ਮਿਲ ਜੂਗਾ ਤੁਹਾਨੂੰ ਤਰਬੂਜ ਇਹ, ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਹੋਰਾਂ ਕੋਲੇ ਵੀ ਜਾ ਆਈਏ ਵੀ ਅੱਜ ਕੀ ਭਾਅ ਰਿਹਾ ਸਬਜ਼ੀ ਤੇ ਕੱਦੂਆਂ ਦਾ ਕੀ ਭਾਅ ਰਿਹਾ ਜੀ, ਠੀਕ ਹੈ ਨਾ ਜੀ। ਚਲੋ ਆਪਾਂ ਚੱਲਦੇ ਹਾਂ ਬਾਈ ਹੋਰਾਂ ਕੋਲੇ ਉਧਰ ਤੇ ਹੈਰੀ ਹੋਰਾਂ ਕੋਲੇ ਚੱਲਦੇ ਹਾਂ, ਠੀਕ ਹੈ ਜੀ। ਹੋਰ ਬਾਈ ਹੈਰੀ ਠੀਕ ਆ ਤੂੰ? ਹੋਰ ਕਾਇਮ ਆ? ਹੋਰ ਜੀ ਠੀਕ ਹੋ ਤੁਸੀਂ ਵੀ? ਹੋਰ ਬਾਈ ਕਾਇਮ ਆ ਤੂੰ?
ਠੀਕ ਹੈ ਭਾਈ, ਵਧੀਆ।
ਕਾਇਮ ਆ। ਕੀ ਭਾਅ ਰਿਹਾ ਜੀ ਅੱਜ ਕੱਦੂ ਦਾ ਫਿਰ ਆਪਣੇ ਦਾ?
ਕੱਦੂ ਭਾਈ ਆਪਣਾ ਮੰਦਾ ਰਿਹਾ ਜੀ।
ਬਾਹਲਾ ਮੰਦਾ ਰਿਹਾ ਅੱਜ, ਮੀਂਹ ਨੇ ਬਾਹਲਾ ਮੰਦਾ ਕਰਤਾ ਹਨਾ। ਫਿਰ ਵੀ ਕੀ ਭਾਅ ਰਹਿ ਗਿਆ ਜੀ?
ਮੈਂ ਅੱਠ ਰੁਪਏ ਵੇਚੇ ਬਾਈ।
ਅੱਠ ਰੁਪਏ, ਅੱਠ ਦਸ ਰੁਪਏ ਚੱਲ ਰਿਹਾ ਜੀ ਅੱਜ ਕੱਦੂ। ਬਾਹਲਾ ਮੰਦਾ ਹੋ ਗਿਆ ਜੀ ਬਾਈ ਹੋਰਾਂ ਦਾ, ਨੁਕਸਾਨ ਹੀ ਹੋਇਆ ਅੱਜ ਤਾਂ, ਠੀਕ ਹੈ ਜੀ। ਕੱਦੂ ਬਾਹਲਾ ਡਿੱਗ ਗਿਆ ਥੱਲੇ।
ਕਰੇਲਾ ਕੱਢ ਗਿਆ ਪੰਜ।
ਹਜੇ ਮਾੜੀ ਮੋਟੀ ਕੱਦੂ ਨੇ ਰੇਸ ਚੱਕੀ ਸੀ, ਪਰ ਥੱਲੇ ਡਿੱਗ ਗਿਆ ਫੇਰ ਦੁਬਾਰੇ।
ਕਰੇਲਾ ਤੇਜ਼ ਹੋ ਗਿਆ ਬਾਈ ਕਰੇਲਾ।
ਕਰੇਲਾ ਤੇਜ਼ ਹੋ ਗਿਆ ਬਾਈ। ਕਰੇਲਾ ਕੀ ਭਾਅ ਹੋ ਗਿਆ ਫਿਰ ਅੱਜ? ਵੀਹ ਰੁਪਏ ਵਿੱਚ। ਅੱਛਾ, ਵਧੀਆ ਪੂਰਾ ਕਰੇਲਾ ਵਧੀਆ। ਹਾਂ ਜੀ, ਵਧੀਆ ਕੁਆਲਿਟੀ ਦਾ ਰੇਟ ਆ ਜੀ ਇਹ ਕਰੇਲੇ ਦਾ। ਨਹੀਂ ਊਂ ਤਾਂ ਜੇ ਹਾਈ ਤਾਂ ਨਾਰਮਲ ਲੈਣਾ ਤਾਂ ਦਸ ਰੁਪਏ ਕਿਲੋ ਮਿਲ ਜਾਂਦਾ ਜੀ ਕਰੇਲਾ। ਹਾਂਜੀ ਦੋਸਤੋ, ਖੀਰੇ ਦਾ ਨਾ ਦੇਸੀ ਖੀਰੇ ਦਾ ਰੇਟ ਦਸ ਰੁਪਏ ਰਹਿ ਗਿਆ ਜੀ, ਘੱਟੋ ਘੱਟ ਸੌ ਰੁਪਏ ਦਾ ਲਿਫਾਫਾ ਹੀ ਆ। ਹੈਰੀ ਕਿੰਨੇ ਕਿਲੋ ਦੀ ਭਰਤੀ ਹੁੰਦੀ ਆ ਭਾਈ ਇਹ?
ਭਾਈ ਦੇਖੀ।
ਸਤਾਰਾਂ ਅਠਾਰਾਂ ਕਿਲੋ ਹੁੰਦਾ ਜੀ ਇਹ, ਸੌ ਰੁਪਏ ਦਾ ਲਿਫਾਫਾ ਹੀ ਰਹਿ ਗਿਆ ਜੀ ਅੱਜ, ਠੀਕ ਹੈ ਨਾ ਜੀ।
ਹਾਂਜੀ ਦੋਸਤੋ, ਸਵੇਰ ਦੇ ਸੱਤ ਵੱਜ ਚੁੱਕੇ ਨੇ ਆ, ਦੁਬਾਰੇ ਫੇਰ ਮੀਂਹ ਪੈਣ ਲੱਗ ਗਿਆ ਤੇ ਸਬਜ਼ੀ ਦਾ ਬੁਰਾ ਹਾਲ ਹੀ ਹੋ ਗਿਆ। ਬਾਈ ਕਹਿੰਦਾ ਅੱਜ ਕੱਦੂ ਤਾਂ ਮੰਦਾ ਹੀ ਹੋਇਆ, ਮੀਂਹ ਫੇਰ ਪੈਣ ਲੱਗ ਗਿਆ ਨਾ ਬਾਈ, ਫੇਰ ਹੂੰ ਪਈ ਜਾਂਦਾ ਬਰਨਾਲੇ ਦੇ ਵਿੱਚ, ਦੁਬਾਰੇ ਫੇਰ ਮੀਂਹ ਪਈ ਜਾਂਦਾ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ ਤੇ ਤਰਬੂਜ ਦੇਖਦੇ ਆਂ ਆਪਾਂ ਵੀ ਘੱਟੋ ਘੱਟ ਕਾਹ ਕਿਲੋ ਦਾ ਬਾਈ ਇਹ ਤਰਬੂਜ ਆ? ਬਹੁਤ ਵੱਡਾ ਤਰਬੂਜ ਆ ਜੀ। ਆਪਾਂ ਕੰਡੇ ਤੇ ਲਾ ਕੇ ਦੇਖਦੇ ਆਂ ਪਹਿਲਾਂ ਵੀ ਕਿੰਨੇ ਕਿਲੋ ਦਾ ਨਿਕਲਦਾ ਇਹ ਤਰਬੂਜ। ਲਾਇਓ ਬਾਈ ਕੰਡੇ ਤੇ, ਕਿੰਨੇ ਕਿਲੋ ਦਾ ਇਹ? ਵਧੀਆ ਮਿੱਠਾ ਹੋਊ ਪੂਰਾ ਇਹ। ਹਾਂਜੀ, ਤੁਹਾਨੂੰ ਦੋ- ਦੋਸਤੋ ਦਿਖਾਉਣੇ ਆਪਾਂ। ਦੋਸਤੋ, ਸਾਢੇ ਸੱਤ ਕਿਲੋ ਦਾ ਨਿਕਲਿਆ ਜੀ ਤਰਬੂਜ, ਇੱਕ ਕੱਲਾ ਕੱਲਾ ਇੱਕ ਹੀ ਆ, ਸਿੰਗਲ ਪੀਸ ਆ। ਠੀਕ ਹੈ ਨਾ ਜੀ? ਤੇ ਜੇ ਬੰਦਾ ਤੁਹਾਡੇ ਕੋਲ ਲੈਣ ਆਉਂਦਾ ਤਾਂ ਕਿੰਨੇ ਕਿਲੋ ਦੀ ਭਰਤੀ ਕਰਦੇ ਹੋ ਤੁਸੀਂ, ਦਿੰਦੇ ਹੋ ਕਿੰਨੇ ਕਿਲੋ ਦਿੰਦੇ ਹੋ ਇਹ ਬਾਈ ਤੁਸੀਂ ਨੇ ਇਹ ਰੇਟ ਇਹਦਾ? ਹਾਂਜੀ ਦੋਸਤੋ, ਸੱਤ ਅੱਠ ਰੁਪਏ ਰੇਟ ਚੱਲ ਰਿਹਾ ਜੀ ਇਹਦਾ ਤਰਬੂਜ ਦਾ। ਠੀਕ ਹੈ ਨਾ ਜੀ? ਧੰਨਵਾਦ ਵੀਰ ਜੀ ਤੁਹਾਡਾ। ਹਾਂਜੀ ਦੋਸਤੋ, ਆਪਾਂ ਬੂਟੇ ਹੋਰਾਂ ਨਾਲ ਵੀ ਗੱਲਬਾਤ ਕਰੀਏ ਆਪਾਂ ਵੀ ਅੱਜ ਤਰਬੂਜ ਦਾ ਕੀ ਭਾਅ ਰਿਹਾ ਜੀ ਅੱਜ। ਚਲੋ ਦੇਖਦੇ ਹਾਂ ਜੀ ਅੱਜ। ਤੇ ਗੱਡੀਆਂ ਭਰੀਆਂ ਖੜੀਆਂ ਨੇ ਤਰਬੂਜਾਂ ਦੀਆਂ ਜੀ ਵਾਧੂ। ਠੀਕ ਹੈ ਨਾ ਜੀ? ਤੇ ਕਰਦੇ ਹਾਂ ਗੱਲਬਾਤ ਆਪਾਂ ਜਾ ਕੇ। ਹਾਂਜੀ ਬਾਬੇ, ਆਪਾਂ ਦੇਖਦੇ ਹਾਂ ਜੀ, ਪੂਰਾ ਰੌਲਾ ਪੈ ਰਿਹਾ ਜੀ, ਅੱਜ ਤਰਬੂਜ ਦਾ ਕੀ ਭਾਅ ਰਿਹਾ ਜੀ ਅੱਜ। ਠੀਕ ਹੈ ਜੀ, ਮੌਸਮ ਵੀ ਥੋੜਾ ਜਿਹਾ ਖਰਾਬ ਅੱਜ, ਤੇ ਆਪਾਂ ਗੱਲਬਾਤ ਕਰਦੇ ਹਾਂ ਬੂਟੇ ਹੋਰਾਂ ਨਾਲ ਵੀ ਕੀ ਭਾਅ ਰਿਹਾ ਤਰਬੂਜ ਦਾ। ਹਾਂ ਬਾਈ, ਅੱਜ ਤਰਬੂਜ ਦਾ ਕੀ ਭਾਅ ਲਾ ਰੱਖਿਆ ਤੁਸੀਂ ਨੇ ਅੱਜ?
ਅੱਜ ਛੇ ਸੱਤ ਰੁਪਏ ਚੱਲਦਾ ਵੀਰੇ।
ਛੇ ਸੱਤ ਰੁਪਏ, ਪੂਰਾ ਵਧੀਆ ਤਰਬੂਜ ਆ। ਅੱਜ ਮੌਸਮ ਵੀ ਥੋੜਾ ਜਿਹਾ ਖਰਾਬ ਹੋ ਰਿਹਾ ਨਾ। ਤੇ ਆਹ ਦੇਖੋ ਜੀ, ਬ- ਗੱਡੀਆਂ ਭਰੀਆਂ ਖੜੀਆਂ ਨੇ, ਜੇ ਕਿਸੇ ਨੇ ਲੈਣੀਆਂ ਨੇ। ਠੀਕ ਹੈ ਨਾ ਜੀ? ਤੇ ਭਾਅ ਲਾਤਾ ਬਾਈ?
ਬਾਈ ਅੱਜ ਪੰਜ ਤੋਂ ਛੇ ਚੱਲੀ ਜਾਂਦਾ ਬਈ, ਜਿੰਨੇ ਮਰਜ਼ੀ ਗੱਟੇ ਭਰਾ ਲੈ।
ਇੱਕ ਪਹਿਲਾਂ ਐਂ ਦੱਸੀ ਬਾਈ, ਤੇਰਾ ਪਿੰਡ ਕਿਹੜਾ ਬਾਈ?
ਬਾਈ ਪਿੰਡ ਭਿੰਡਰ ਕਲਾਂ ਮੇਰਾ, ਨੇੜੇ ਪਿੰਡ ਹੈਗਾ ਧਰਮਕੋਟ।
ਅੱਛਾ, ਤਰਬੂਜ ਲੈ ਕੇ ਆਉਣੇ ਬਾਈ ਕੱਲੇ ਹੈ? ਕੱਲੇ ਤਰਬੂਜਾਂ ਦੀ ਗੱਡੀ ਭਰ ਕੇ ਲਿਆਉਣੇ ਤੁਸੀਂ?
ਹੈ? ਹਾਂ ਹਾਂ, ਤਰਬੂਜ ਆਉਂਦੇ ਬਈ ਆਪਣੇ।
ਤਰਬੂਜਾਂ ਦੀ ਗੱਡੀ ਭਰ ਕੇ ਲਿਆਉਣੇ ਹੋ? ਪੂਰੇ ਵਧੀਆ ਲਾਲ ਤਰਬੂਜ ਹੈ।
ਹਾਂ, ਲਾਲ ਤਰਬੂਜ ਆ, ਖੰਡ ਪੂਰੀ ਪੂਰੀ ਮਿਸ਼ਰੀ ਖੰਡ ਹੈ।
ਠੀਕ ਆ ਵੀਰੇ, ਧੰਨਵਾਦ।
ਵੀਡੀਓ ਚੜਾ ਦੀ ਹੈ।
ਕੋਈ ਰੇਟ ਨਹੀਂ ਹੈਗਾ, ਮੌਸਮ ਖਰਾਬ ਆ, ਮੀਂਹ ਪਈ ਜਾਂਦਾ, ਮੰਡੀ ਦਾ ਬੁਰਾ ਹਾਲ ਆ। ਜਿਹੜੀ ਆਈਟਮ ਦਸ ਰੁਪਏ ਕਿਲੋ ਵਿਕਦੀ, ਉਹ ਅੱਜ ਪੰਜ ਰੁਪਏ ਕਿਲੋ ਬਾਜ਼ਾਰ ਰਹਿ ਚੁੱਕਿਆ ਹੈਗਾ ਜੀ।
ਤੇ ਇੱਕ ਨਾ ਤੁਹਾਡਾ ਨੰਬਰ ਐਡ ਕਰੋ ਵੀ ਤੁਹਾਡਾ ਨੰਬਰ ਕੀ ਆ ਬਾਈ ਜੀ ਤੁਹਾਡਾ?
ਮੇਰਾ ਨਾਮ ਹੈਗਾ ਕਰਨ ਜੀ, ਮੇਰਾ ਨੰਬਰ ਹੈਗਾ ਨੌਂ ਜ਼ੀਰੋ ਚਾਰ ਇੱਕ ਤਿੰਨ ਨੌਂ ਪੰਜ ਜ਼ੀਰੋ ਤਿੰਨ ਪੰਜ ਜੀ।
ਹਾਂਜੀ ਬਾਈ ਜੀ, ਤੁਸੀਂ ਕਨੈਕਟ ਕਰ ਸਕਦੇ ਹੋ ਬਾਈ ਨਾਲ। ਜੇ ਕੋਈ ਕੋਈ ਵੀ ਬ- ਕਿਸਾਨ ਵੀਰੇ ਨੇ ਕੋਈ ਵੀ ਸਬਜ਼ੀ ਲੈ ਕੇ ਆਉਣੀ ਆ ਜਾਂ ਕੋਈ ਫਰੂਟ ਲੈ ਕੇ ਆਉਣਾ ਤਾਂ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਠੀਕ ਹੈ ਨਾ ਜੀ? ਤੇ ਇਹਨਾਂ ਦਾ ਬਾਈ ਹੋਰਾਂ ਦੇ ਆਹ ਤਰਬੂਜ ਨੇ, ਆਪਾਂ ਦੇਖਦੇ ਹਾਂ ਵੀ ਕੀ ਰੇਟ ਪਾਉਂਦੇ ਆ। ਕੀ ਰੇਟ ਲਾਤਾ ਬਾਈ ਇਹ ਅੱਜ ਤਰਬੂਜ ਤੁਸੀਂ ਨੇ? ਹਾਂਜੀ ਦੋਸਤੋ, ਪੰਜ ਰੁਪਏ ਰਹਿ ਗਿਆ ਤਰਬੂਜ ਦਾ ਰੇਟ ਜੀ ਇਹ।
ਪੰਜ ਰੁਪਏ ਕਿਲੋ ਕੁਇੰਟਲ ਦਾ ਬਾਜ਼ਾਰ ਆ ਵੀਰ ਜੀ।
ਠੀਕ ਹੈ ਜੀ। ਤੇ ਜੇ ਕੋਈ ਕਿਲੋ ਕਿਲੋ ਵਾਲੇ ਤਾਂ ਨਹੀਂ ਪਾ ਸਕਦੇ ਆਪਾਂ ਕਿਸੇ ਨੂੰ? ਹਾਂਜੀ, ਕਿਲੋ ਵਾਲਾ ਕੋਈ ਵੀ ਨਹੀਂ ਹੈਗਾ ਰੇਟ ਜੀ ਇਹ। ਠੀਕ ਹੈ ਜੀ, ਕੁਆਂਟਲ ਦੇ ਰੇਟ ਨੇ ਜੀ ਇਹ। ਠੀਕ ਹੈ ਜੀ, ਧੰਨਵਾਦ। ਸਟਾਰਟ ਹੋ ਰਿਹਾ ਸੀਗਾ ਤੇ ਆਪਾਂ ਅੰਬ ਦਾ ਭਾਅ ਪੁੱਛਦੇ ਬਾਬੂ ਜੀ ਕੀ ਭਾਅ ਰਿਹਾ ਜੀ ਅੱਜ।
ਫਾਇਦਾ ਉਠਾ ਲਓ। ਲੀਚੀ ਤਾਂ ਅੱਜ ਇੱਕ ਸੌ ਪੱਚੀ ਵਿਕੀ ਹੈ ਮੇਰੇ ਭਾਈ। ਤਿੰਨ ਪਈਆਂ, ਦੋ ਹੋਰ ਮਿਲ ਜਾਣਗੀਆਂ।
ਹਾਂਜੀ, ਮਿਲ ਲੈਣੀ।
ਅੱਜ ਬਾਬੂ ਜੀ ਅੰਬ ਦਾ ਕੀ ਭਾਅ ਰਿਹਾ ਜੀ ਅੱਜ?
ਅੱਜ ਅੰਬ ਦੀ ਪੋਜੀਸ਼ਨ ਹੋ ਗਈ ਜੀ ਡਾਊਨ, ਪਚਵੰਜਾ ਰੁਪਏ ਤੇ ਸੱਠ ਰੁਪਏ ਵੀਆਈਪੀ ਮਾਲ ਵਿਕਿਆ ਜੀ।
ਇਹ ਕਾਹਦੇ ਕਾਰਨ ਡਾਊਨ ਰਹਿ ਗਿਆ ਜੀ ਅੱਜ?
ਇਹ ਥੋੜੀ ਮੌਸਮ ਦੀ ਮਿਹਰਬਾਨੀ ਹੋ ਗਈ ਜੀ, ਬਸ ਮਾਲਕਾਂ ਦੀ ਮਿਹਰਬਾਨ ਹੈ।
ਅੱਛਾ ਜੀ, ਉਹਦੇ ਕਾਰਨ ਬਾਹਲਾ ਡਾਊਨ ਰਹਿ ਗਿਆ ਜੀ ਰੇਟ ਅੱਜ।
ਹਾਂ,
ਹਾਂਜੀ ਦੋਸਤੋ, ਅੰਬ ਦਾ ਰੇਟ ਬਹੁਤ ਡਾਊਨ ਹੋ ਗਿਆ ਜੀ ਤੇ ਬਾਰਿਸ਼ ਦੇ ਕਾਰਨ। ਤੇ ਆਹ ਕਿਹੜਾ ਅੰਬ ਆ ਜੀ ਇੱਧਰ?
ਇਹ ਹੈਗਾ ਜੀ ਸਫੈਦਾ ਅੰਬ,
ਅੱਛਾ, ਸਫੈਦੇ ਅੰਬ ਦਾ ਕੀ ਭਾਅ ਰਿਹਾ ਜੀ ਅੱਜ?
ਇਹ ਬਸ ਪਚਵੰਜਾ ਰੁਪਏ ਵਿੱਚ ਹੈ ਜੀ, ਬਸ ਸੱਠ ਤੇ ਪਚਵੰਜਾ ਐ ਚੱਲਿਆ, ਬਸ ਪੰਜ ਸੱਤ ਰੁਪਏ ਵੱਧ ਸੀ, ਹੁਣ ਡਾਊਨ ਹੋ ਗਿਆ।
ਅੱਛਾ, ਪਚਵੰਜਾ ਰੁਪਏ ਰਹਿ ਗਏ ਜੀ ਇਹ। ਪਹਿਲਾਂ ਵਧੀਆ ਰੇਟ ਸੀ ਇਹਦਾ ਜੀ, ਹਨਾ, ਸੱਠ ਪੈਂਹਠ ਰੁਪਏ ਚੱਲਦਾ ਜੀ ਇਹ।
ਹਾਂ,
ਸਫੈਦੇ ਰੇਟ ਜੀ ਅੱਜ ਬਹੁਤ ਡਾਊਨ ਹੋ ਗਿਆ ਜੀ ਰੇਟ ਅੰਬ ਦਾ, ਠੀਕ ਹੈ ਨਾ ਜੀ। ਇਹ ਵੀ ਪੰਜ ਕਿਲੋ ਦੀ ਭਰਤੀ ਹੁੰਦੀ ਹੈ ਗ੍ਰੇਡ ਦੀ, ਜੇ ਕਿਸੇ ਨੇ ਲੈਣੀ ਆ ਤਾਂ ਪੰਜ ਕਿਲੋ ਦੀ ਮਿਲ ਜੂ ਜੀ ਇਹ।
ਇਹ ਤਾਂ ਇੱਕ ਸੌ ਤੀਹ ਰੁਪਏ ਪੱਚੀ ਰੁਪਏ। ਅੱਜ ਤਾਂ ਖੁਸ਼ ਹੋ ਕੇ ਵਿਕੇ ਲਾਲ, ਨਾਲੇ ਮੀਂਹ ਪੈਂਦਾ ਸੀ।
ਤੇ ਪਪੀਤੇ ਦਾ ਕੀ ਭਾਅ ਰਿਹਾ ਜੀ ਬਾਬੂ ਜੀ ਅੱਜ?
ਪਪੀਤਾ ਉਹੀ ਅਠਾਈ ਤੀਹ ਰੁਪਏ।
ਆਹ ਦੇਖ ਲਓ ਜੀ ਦੋਸਤੋ, ਤੀਹ ਤੋਂ ਪੈਂਤੀ ਰੁਪਏ ਰੇਟ ਚੱਲਦਾ ਸੀ ਪਪੀਤੇ ਦਾ, ਅੱਜ ਅਠਾਈ ਰੁਪਏ ਰੇਟ ਰਹਿ ਗਿਆ, ਬਹੁਤ ਡਾਊਨ ਹੋ ਗਿਆ ਜੀ ਰੇਟ, ਠੀਕ ਹੈ ਨੀ।
ਲੀਚੀ ਦੇਹਰਾਦੂਨ ਦੀ ਮੰਗਾਈ ਹੈ, ਓਕੇ ਬਲਾਟ ਉਹ
ਮੀਂਹ ਦੇ ਕਾਰਨ, ਮੌਸਮ ਦੇ ਕਾਰਨ ਬਾਬੂ ਜੀ ਨੇ ਤੁਹਾਨੂੰ ਦੱਸੀ ਦਿੱਤਾ ਤੇ ਬਹੁਤ ਅਸਰ ਪੈਂਦਾ ਜੀ, ਰੇਟ ਬਾਹਲੇ ਡਾਊਨ ਹੋ ਗਏ ਜੀ ਇਹਨਾਂ ਦੇ, ਠੀਕ ਹੈ ਨਾ ਜੀ।
ਇੱਕ ਸੌ ਵੀਹ ਵਾਲੇ ਬਹੁਤ ਬੰਦੇ ਮੁੜੇ, ਹਜ਼ਾਰ ਬੰਦਾ, ਕ੍ਰੇਟੀਆਂ ਸੋਹਣੀ ਸੀ।
ਤੇ ਬਾਬੂ ਜੀ ਨੂੰ ਆਪਾਂ ਕੇਲਿਆਂ ਬਾਰੇ ਵੀ ਪੁੱਛਦੇ ਹਾਂ ਵੀ ਅੱਜ ਕੇਲੇ ਦਾ ਭਾਅ ਕੀ ਰਿਹਾ ਜੀ। ਤੇ ਬਾਬੂ ਜੀ ਕੇਲਿਆਂ ਦਾ ਭਾਅ ਕੀ ਰਿਹਾ ਜੀ ਅੱਜ?
ਕੇਲਾ ਉੱਥੇ ਹੀ ਖੜਾ ਜੀ ਚਾਲੀ ਰੁਪਏ ਤੇ।
ਅੱਛਾ, ਚਾਲੀ ਰੁਪਏ ਕੇਲਾ ਜੀ। ਕੁਆਲਿਟੀ ਪੂਰੀ ਵਧੀਆ ਕੁਆਲਿਟੀ ਦਾ ਰੇਟ ਹੈ ਜੀ ਇਹ।
ਮੈਂ ਕਹਿੰਦਾ ਕੇਲਾ ਸਿਰੇ ਦਾ ਅੱਜ ਪੂਰਾ ਸਾਈਜ਼ ਬਹੁਤ ਵੱਡਾ ਕੇਲੇ ਦਾ, ਬਹੁਤ ਵਧੀਆ ਕੇਲਾ ਹੈ
ਹਾਂਜੀ, ਪੂਰਾ ਸਿਰੇ ਦਾ ਜੀ, ਕੁਆਲਿਟੀ ਪੂਰੀ ਵਧੀਆ ਜੀ ਇਹ, ਠੀਕ ਹੈ ਨਾ ਜੀ। ਤੇ ਚਾਲੀ ਰੁਪਏ ਕਿਲੋ ਭਾਅ ਜੀ ਇਹਦਾ। ਇਹ ਚੌਦਾਂ ਪੰਦਰਾਂ ਕਿਲੋ ਦੀ ਭਰਤੀ ਹੁੰਦੀ ਹੈ ਜੀ ਇਹਦੇ ਵਿੱਚ, ਪੰਦਰਾਂ ਸੋਲਾਂ ਹੁੰਦਾ।
ਪੰਦਰਾਂ ਸੋਲਾਂ ਕਿਲੋ ਹੁੰਦੀ ਹੈ। ਉਹ ਪੱਚੀ ਸਾਲ ਬਾਅਦ ਬੋਈ।
ਜੀ।
Down quality.
ਹਾਂਜੀ, ਤੁਹਾਨੂੰ ਆਪਾਂ ਲੀਚੀ ਬਾਰੇ ਵੀ ਪਤਾ ਕਰਾਉਣੇ ਜੀ, ਅੱਜ ਲੀਚੀ ਦਾ ਕੀ ਭਾਅ ਰਿਹਾ, ਕੀ ਭਾਅ ਵਿਕੀ ਹੈ ਜੀ। ਬਾਬੂ ਜੀ ਲੀਚੀ ਕੀ ਭਾਅ ਵਿਕੀ ਹੈ ਜੀ ਇਹ?
ਲੀਚੀ ਵਿਕੀ ਹੈ ਜੀ ਇੱਕ ਸੌ ਪੱਚੀ ਤੇ ਤੀਹ ਰੁਪਏ ਕਿਲੋ।
ਇੱਕ ਸੌ ਪੱਚੀ ਤੇ ਇੱਕ ਸੌ ਤੀਹ ਰੁਪਏ ਕਿਲੋ ਵਿਕੀ ਹੈ ਜੀ ਇਹ, ਠੀਕ ਹੈ ਜੀ।
ਖੀਰੀ ਹੈਗੀ ਦੇਹਰਾਦੂਨ ਦੀ,
ਪੂਰਾ ਗ੍ਰੇਡ ਲੈਣਾ ਪੈਣਾ ਜੀ ਇਹ। ਬਾਬੂ ਜੀ ਕਿੰਨੇ ਕਿਲੋ ਦੀ ਭਰਤੀ ਹੁੰਦੀ ਹੈ ਜੀ ਲੀਚੀ ਦੀ ਇਹਦੀ?
ਦਸ ਕਿਲੋ ਦੀ।
ਹਾਂਜੀ ਦੋਸਤੋ, ਦਸ ਕਿਲੋ ਦਾ ਗ੍ਰੇਡ ਹੁੰਦਾ ਜੀ ਇਹ, ਤੇ ਇਕੱਠੀ ਹੋ ਲੈਣੀ ਪੈਣੀ ਆ।
ਤੋਤਾ ਦਾ ਵਿਕ ਗਿਆ ਪੰਤਾਲੀ
ਇੱਕ ਸੌ ਪੱਚੀ ਤੇ ਇੱਕ ਸੌ ਤੀਹ ਰੁਪਏ ਕਿਲੋ ਵਿਕੀ ਹੈ ਜੀ ਅੱਜ ਇਹ, ਠੀਕ ਹੈ ਜੀ।
ਸੱਠ ਰੁਪਏ, ਦੋ ਰੁਪਏ ਘੱਟ ਕਰ
ਤੇ ਬਾਬੂ ਜੀ ਨਾਲ ਕਰਦੇ ਆਂ ਵੀ ਆੜੂਆਂ ਦਾ ਕੀ ਭਾਅ ਰਿਹਾ ਜੀ। ਬਾਬੂ ਜੀ ਆੜੂਆਂ ਦਾ ਕੀ ਭਾਅ ਰਿਹਾ ਜੀ?
ਹਾਂਜੀ,
ਆੜੂਆਂ ਦਾ ਕੀ ਭਾਅ ਰਿਹਾ ਜੀ?
ਆਲੂ ਪੈਰ ਸੱਤਰ।
ਪੈਂਹਠ ਸੱਤਰ ਰੁਪਏ ਰੇਟ ਰਿਹਾ ਜੀ ਆੜੂਆਂ ਦਾ ਜੀ ਵੀ, ਠੀਕ ਹੈ ਨਾ ਜੀ। ਤੇ ਬਹੁਤ ਵਧੀਆ ਆੜੂ ਆ ਜੀ ਇਹ, ਠੀਕ ਹੈ ਜੀ।
ਇਹ ਕੀ ਹੈ ਲੀਚੀ?
ਤੇ ਆਪਾਂ ਤੋਤੇ ਅੰਬ ਦਾ ਵੀ ਰੇਟ ਪੁੱਛ ਲਈਏ ਬਾਈ ਨੂੰ ਵੀ ਕੀ ਭਾਅ ਜੀ ਬਾਬੂ ਨੂੰ, ਠੀਕ ਹੈ ਜੀ।
ਇਹ ਛੇ ਅੰਬ ਪਰ ਲਿਆ ਹੈ, ਵੱਡੇ ਗ੍ਰੇਡ ਵਾਲੇ ਆ।
ਨਾ ਕੋਈ ਨਹੀਂ।
ਇਹ ਆ
ਬਾਬੂ ਜੀ ਤੋਤੇ ਅੰਬ ਦਾ ਕੀ ਭਾਅ ਲਾਤਾ ਜੀ?
ਇਹ ਪੰਤਾਲੀ ਰੁਪਏ ਕਿਲੋ।
ਹਾਂਜੀ ਦੋਸਤੋ, ਤੋਤੇ ਅੰਬ ਦਾ ਜੀ ਪੰਤਾਲੀ ਰੁਪਏ ਭਾਅ ਲਾਤਾ ਜੀ ਅੰਬ ਦਾ ਜੀ, ਤੇ ਪੂਰਾ ਵਧੀਆ ਅੰਬ ਆ ਜੀ ਇਹ।
ਆ ਤਾਂ ਠੀਕ ਨਹੀਂ ਜੀ। ਨਹੀਂ ਮੇਰੇ ਭਾਈ
ਆ ਤੁਹਾਨੂੰ ਦਿਖਾਈ ਦਿੱਤਾ ਆਪਾਂ ਨੇ ਜੀ, ਪੂਰਾ ਵਧੀਆ ਜੀ।
ਹੋ ਗਿਆ।
ਧੰਨਵਾਦ ਜੀ ਬਾਬੂ ਜੀ ਰੇਟ ਦੱਸਣ ਲਈ। ਹਾਂਜੀ ਦੋਸਤੋ, ਬਾਈ ਜੀ ਆਪਾਂ ਨੂੰ ਕਮੈਂਟ ਆਇਆ ਸੀਗਾ ਵੀ ਲਸਣ ਦਾ ਕੀ ਭਾਅ। ਆਪਾਂ ਲਸਣ ਦਾ ਭਾਅ ਆ ਵੀਡੀਓ ਦੇ ਵਿੱਚ ਸ਼ੇਅਰ ਕਰ ਰਹੇ ਹਾਂ ਵੀ ਆਪਾਂ ਵੀ ਅੱਜ ਲਸਣ ਦਾ ਕੀ ਭਾਅ ਰਿਹਾ। ਜੇ ਕਿਸੇ ਨੇ ਗੱਟਾ ਲੈਣਾ ਬੋਰੀ ਦਾ ਤਾਂ ਅੱਸੀ ਰੁਪਏ ਕਿਲੋ ਲਸਣ ਦਾ ਭਾਅ ਜੀ ਇਹਦਾ, ਠੀਕ ਹੈ ਨਾ ਜੀ। ਤੇ ਪੈਂਦਾ ਜੀ ਗੱਟੇ ਦਾ ਭਾਅ ਜੀ ਇਹ। ਜੇ ਹੁਣ ਖੁੱਲਿਆਂ ਦਾ ਭਾਅ ਦੱਸੀਏ ਜੀ ਆਪਾਂ, ਕੀ ਰੇਟ ਪੈਂਦਾ ਹਿਮਾਚਲ ਵਾਲਾ ਬਈ ਖੁੱਲਾ ਲੈਣਾ?
ਵੀਰੇ, ਗੱਟੇ ਦਾ ਭਾਅ ਸੌ ਹੈ।
ਅੱਛਾ ਜੀ, ਸੌਰੀ ਜੀ, ਗੱਟੇ ਦਾ ਭਾਅ ਹਿਮਾਚਲ ਵਾਲੇ ਗੱਟੇ ਦਾ ਭਾਅ ਸੌ ਰੁਪਏ ਹੈ ਜੀ, ਠੀਕ ਹੈ ਨਾ ਜੀ। ਤੇ ਖੁੱਲਾ ਤਾਂ ਡੇਢ ਸੌ ਰੁਪਏ ਕਿਲੋ ਪਾਉਂਦੇ ਆ ਜੀ ਬਾਈ ਹੋਰੀ, ਤੇ ਆਹ ਸੌ ਰੁਪਏ ਕਿਲੋ ਪਾਉਂਦੇ ਆ ਜੀ ਜਿਹੜਾ ਅੱਸੀ ਰੁਪਏ ਵਾਲਾ ਭਾਅ ਜੀ, ਠੀਕ ਹੈ ਨਾ ਜੀ।
ਹਾਂਜੀ ਦੋਸਤੋ, ਬਾ ਮੈਂ ਠੀਕ ਹਾਂ, ਤੂੰ ਵਧੀਆ ਕਾਇਮ ਆ? ਅੱਜ ਫਿਰ ਮੀਂਹ ਨੇ ਕੀ ਹਾਲ ਕਰਤਾ, ਬੁਰਾ ਹਾਲ ਹੀ ਕਰਤਾ ਨਾ ਮੀਂਹ ਨੇ ਅੱਜ। ਨਜ਼ਾਰਾ ਲਿਆਤਾ। ਹਾਈ ਗਰਮੀ ਤਾਂ ਮਾਰੇ ਪਏ ਤੇ ਜੀ, ਪਰ ਵਧੀਆ ਹੋ ਗਿਆ ਮੌਸਮ, ਵਧੀਆ ਖੁੱਲ ਗਿਆ ਮੌਸਮ ਜੀ। ਗਰਮੀ ਬਾਹਲੀ ਪੈ ਰਹੀ ਸੀ ਹੈ ਨਾ ਜੀ। ਹਾਂਜੀ ਦੋਸਤੋ, ਗਰਮੀ ਵੀ ਬਹੁਤ ਪੈ ਰਹੀ ਸੀ, ਬਾਈ ਤੁਹਾਨੂੰ ਦੱਸੀ ਰਹੇ ਨੇ ਜੀ। ਠੀਕ ਹੈ ਨਾ ਜੀ, ਅੱਜ ਮੌਸਮ ਵਧੀਆ ਠੰਡਾ ਹੋ ਗਿਆ। ਹਾਂ ਜੀ। ਹਾਂਜੀ ਦੋਸਤੋ, ਬਾਈ ਨਾਲ ਆਪਾਂ ਗੱਲਬਾਤ ਕਰੀਏ ਆਪਾਂ ਵੀ ਚੌਲੇ ਦਾ ਅੱਜ ਕੀ ਭਾਅ ਰਿਹਾ ਤੇ ਮੌਸਮ ਵੀ ਥੋੜਾ ਜਿਹਾ ਖਰਾਬ ਸੀ ਅੱਜ, ਮੌਸਮ ਵੀ ਥੋੜਾ ਜਿਹਾ ਖਰਾਬ ਹੀ ਸੀ ਹੈ ਨਾ ਬਾਈ। ਤੇ ਚੌਲੇ ਕੀ ਭਾਅ ਲਾਤਾ ਬਾਈ ਅੱਜ? ਇੱਕ ਸੌ ਵੀਹ ਰੁਪਏ ਦੀ ਪੰਸੇਰੀ ਲਾਤੀ। ਠੀਕ ਆ ਬਾਈ, ਇੱਕ ਸੌ। ਦੋਸਤੋ, ਅਦਰਕ ਦਾ ਅੱਜ ਦਾ ਭਾਅ ਰਿਹਾ ਜੀ, ਅੱਜ ਪੰਜਾਹ ਤੋਂ ਪਚਵੰਜਾ ਰੁਪਏ ਰੇਟ ਰਿਹਾ ਜੀ ਅਦਰਕ ਦਾ ਭਾਅ ਜੀ, ਤੇ ਇਹ ਹੋਲਸੇਲ ਦਾ ਰੇਟ ਆ ਜੀ, ਤੇ ਘੱਟੋ ਘੱਟ ਪੰਜਾਹ ਦਸ ਪੰਜ ਕਿਲੋ ਜਾਂ ਦਸ ਕਿਲੋ ਲੈਣਾ ਪੈਣਾ ਜੀ ਇਹ, ਠੀਕ ਹੈ ਨਾ ਜੀ। ਇਹ ਹੋਲਸੇਲ ਦੇ ਰੇਟ ਨੇ ਜੀ ਸਾਰੇ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਕਰਦੇ ਹਾਂ ਗੱਲਬਾਤ ਜੀ, ਅੱਜ ਆਲੂਆਂ ਦਾ ਕੀ ਭਾਅ ਰਿਹਾ ਤੇ ਮੌਸਮ ਵੀ ਥੋੜਾ ਜਿਹਾ ਠੰਡਾ। ਕਰਦੇ ਹਾਂ ਬਾਬੂ ਜੀ ਨਾਲ ਗੱਲਬਾਤ। ਨਮਸਕਾਰ ਬਾਬੂ ਜੀ।
नमस्कार।
ਹੋ ਠੀਕ ਹੋ ਜੀ? ਸਿਹਤਾਂ ਠੀਕ ਨੇ ਜੀ?
हाँ, बढ़िया बढ़िया।
ਤੇ ਆਲੂ ਦਾ ਕੀ ਭਾਅ ਰਿਹਾ ਜੀ ਅੱਜ?
आलू वही पोजीशन है, चार सौ लेके पाँच सौ छह सौ।
ਅੱਛਾ ਜੀ, ਉਹੀ ਰੇਟ ਚੱਲੀ ਜਾਂਦੇ ਜੀ ਆਲੂਆਂ ਦੇ?
हाँ, वही रेट है।
ਤੇ ਫਿਰ ਅੱਜ ਮੀਂਹ ਵੀ ਪੈ ਰਿਹਾ ਸੀ ਸਵੇਰੇ ਤੋਂ ਚਾਰ ਵਜੇ ਤੋਂ ਲੈ ਕੇ ਫਿਰ ਵਧੀਆ ਠੰਡਾ ਹੋ ਗਿਆ ਹੈ ਨਾ ਜੀ?
ना ना, मौसम ठंडा हो गया, बढ़िया बिक्री। हाँ, बढ़िया हो गया मौसम।
ਵਧੀਆ ਸਾਫ਼ ਹੋ ਗਿਆ ਜੀ, ਠੰਡਾ ਵਧੀਆ ਮੌਸਮ ਜੀ।
हाँ जी, हाँ जी, हाँ जी, हाँ जी।
ਤੇ ਆਹ ਆਲੂ ਆ ਜੀ, ਆਲੂ ਕਿਹੜਾ ਡਾਇਮੰਡ ਵਾਲੀ ਹੈ ਜੀ ਇਹ ਵੀ ਆਲੂ ਉਹੀ?
और डायमंड है,
ਹਾਂ ਜੀ, ਡਾਇਮੰਡ ਦਾ ਆਲੂ ਆ ਜੀ, ਉਹੀ ਭਾਅ ਰਿਹਾ ਜੀ ਇਹਦਾ, ਪੰਜ ਸੌ ਦੇ ਛੇ ਸੌ ਦਾ ਕੱਟਾ ਰਿਹਾ ਜੀ ਇਹ।
आ भी डायमंड है। हाँ
ਠੀਕ ਹੈ ਨਾ ਜੀ। ਚਲੋ ਆਪਾਂ ਤੁਹਾਨੂੰ ਪਿਆਜ਼ ਦਾ ਵੀ ਰੇਟ ਦਿਖਾਉਣੇ ਜੀ, ਅੱਜ ਪਿਆਜ਼ ਦਾ ਕੀ ਭਾਅ ਰਿਹਾ ਜੀ।
हाँ जी, हाँ
ਠੀਕ ਹੈ ਨਾ ਜੀ, ਚੱਲਦੇ ਹਾਂ ਜੀ ਆਪਾਂ ਉੱਧਰ।
ठीक है, ठीक है।
ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਜੀ, ਅੱਜ ਪਿਆਜ਼ ਦਾ ਕੀ ਭਾਅ ਰਿਹਾ। ਬਾਬੂ ਜੀ, ਪਿਆਜ਼ ਦਾ ਕੀ ਭਾਅ ਰਿਹਾ?
आठ रुपए तो लेकर के दस रुपए तक बिक रहा है जी।
ਅੱਛਾ ਜੀ, ਆਹ ਨੌ ਰੁਪਏ ਵਾਲਾ ਕਿਹੜਾ ਪਿਆਜ਼ ਜੀ?
आ नौ रुपए बिक रहा है जी।
ਅੱਛਾ ਜੀ, ਆਹ ਨੌ ਰੁਪਏ ਪਿਆਜ਼ ਆ, ਪੂਰਾ ਵਧੀਆ ਪਿਆਜ਼ ਆ ਜੀ ਇਹ ਵੀ।
आ दस रुपए बिक रहा है जी।
ਆਹ ਦਸ ਰੁਪਏ ਪਿਆਜ਼ ਆ ਜੀ ਆਹ।
वो दो ट्रक उधर है के पल्ले पास, एक तो तुल रहे एक उल्ला, वो नौ रुपए बिका है जी पल्ले पास।
ਹਾਂ ਜੀ, ਇਹ ਨੌ ਰੁਪਏ ਵਿਕਿਆ ਪਰਲੇ ਸਿਰੇ ਵਾਲਾ ਜੀ।
हाँ जी, हाँ जी।
ਉਹ ਸਿਰੇ ਵਾਲਾ ਜਿਹੜਾ ਹੈਗਾ ਜੀ ਉਹ,
एक वो जामनी कलर वाला भी नौ रुपए बिका है जी।
ਇਹ ਨੌ ਰੁਪਏ ਜੀ। ਇਹ ਨਾਸਕ ਦਾ ਭਾਅ ਕੀ ਲਾਤਾ ਜੀ ਅੱਜ?
हाँ, नासिक बिक रहा है जी सोलह तो सतारह रुपए।
ਸੋਲਾਂ ਤੋਂ ਸਤਾਰਾਂ ਰੁਪਏ ਨਾਸਕ ਦਾ ਭਾਅ ਵਿਕ ਰਿਹਾ ਜੀ ਇਹ ਪਿਆਜ਼ ਦਾ। ਬਹੁਤ ਵਧੀਆ ਪਿਆਜ਼ ਹੁੰਦਾ ਨਾਸਕ ਦਾ ਜੀ। ਠੀਕ ਹੈ ਨਾ ਜੀ।
आला आ बिक रहा है नौ रुपए किलो। आ ट्रक भी चाल दो पल्ला पल्ला।
ਆਹ ਟਰੱਕ ਵਿਚਾਰਲਾ ਜੀ, ਆ ਵਿਚਾਰਲਾ ਟਰੱਕ ਜੀ ਨੌ ਰੁਪਏ ਕਿਲੋ ਵਿਕ ਰਿਹਾ ਜੀ ਪਿਆਜ਼ ਇਹ, ਤੇ ਬਹੁਤ ਵਧੀਆ ਪਿਆਜ਼ ਆ ਜੀ ਇਹ।
हाँ नहीं हैगा ला नौ रुपए
ਤੇ ਇਹਦਾ ਰੇਟ ਦਸ ਰੁਪਏ ਵਿਕ ਰਿਹਾ ਜੀ ਇਹ।
हाँ जी।
ਹਾਂਜੀ ਦੋਸਤੋ, ਆਹ ਦਸ ਰੁਪਏ ਰੇਟ ਆ ਜੀ ਇਹਦਾ ਪਿਆਜ਼ ਦਾ, ਤੇ ਇਹ ਵੀ ਬਹੁਤ ਵਧੀਆ ਪਿਆਜ਼ ਆ ਜੀ। ਠੀਕ ਆ ਜੀ, ਧੰਨਵਾਦ ਜੀ।